ਦੇਖੋ ਜੀ, ਅਗਲੀ ਕੈਂਡਲ ਦਾ ਨਾਮ ਆਪਣਾ ਇਨਵਰਟਡ ਹੈਮਰ। ਇਨਵਰਟਡ ਦਾ ਮਤਲਬ ਹੁੰਦਾ ਉਲਟਾ। ਹੈਮਰ ਆਪਾਂ ਕਰਿਆ ਹੀ ਹੈ। ਜੇ ਹੈਮਰ ਸਿੱਧਾ ਹਥੌੜਾ ਸੀਗਾ ਤਾਂ ਇਹ ਪੁੱਠਾ ਹਥੌੜਾ ਹੈ। ਬਸ ਇੰਨੀ ਗੱਲ ਨੂੰ ਸਮਝਣਾ। ਅਗਲੀ ਕੈਂਡਲ, ਤੀਸਰੀ ਕੈਂਡਲ ਆਪਾਂ ਕਰ ਰਹੇ ਹਾਂ ਜੀ, ਜੋ ਆਪਣੀ ਹੁਣ ਤੱਕ ਕਲਾਸ ਲੱਗੀ ਹੈ, ਤੀਸਰੀ ਕੈਂਡਲ ਕਰ ਰਹੇ ਹਾਂ, ਉਹਦਾ ਨਾਮ ਹੈਗਾ inverted hammer. Inverted hammer, inverted ਦਾ ਮਤਲਬ ਹੈ ਉਲਟਾ, ਉਹ ਚੀਜ਼ ਨੂੰ ਪੁੱਠਾ ਕਰ ਦੋ। ਕਿਹੜੀ ਚੀਜ਼ ਨੂੰ? ਹੈਮਰ ਨੂੰ। ਹੈਮਰ ਜੇ ਸਿੱਧਾ ਹਥੌੜਾ ਤਾਂ ਇਨਵਰਟਡ ਹੈਮਰ ਕੀ ਹੈ? ਪੁੱਠਾ ਹਥੌੜਾ ਹੀ ਹੈ। ਹਾਂਜੀ, ਹਾਂ, ਇਨਵਰਸ ਲਿਖੋ, ਬਟ ਇਨਵਰਟਡ ਹੈਮਰ ਵੈਸੇ ਚਲੋ ਬੋਲਣ ਚ ਆਪਾਂ ਇਨਵਰਟਡ ਹੈਮਰ ਹੀ ਕਹਿਣਾ, ਇਨਵਰਸ ਲਿਖ ਲਓ, ਬਟ ਜ਼ਰੂਰੀ ਵੀ ਨਹੀਂ ਇੰਗਲਿਸ਼ 'ਚ ਲਿਖਣਾ ਇੰਗਲਿਸ਼ 'ਚ ਲਿਖੋ, ਪੰਜਾਬੀ 'ਚ ਲਿਖਣਾ ਪੰਜਾਬੀ 'ਚ ਵੀ ਲਿਖ ਸਕਦੇ ਹੋ। ਤੁਹਾਨੂੰ ਸਮਝ ਆਉਣਾ ਚਾਹੀਦਾ। ਜੇ ਕੋਈ ਇਹਨੂੰ ਲਿਖੂਗਾ ਉਲਟਾ ਹਥੌੜਾ ਤਾਂ ਕੋਈ ਗਲਤ ਨਹੀਂ। ਆਪਾਂ ਨੂੰ ਤੁਹਾਡੇ ਪਹਿਲਾਂ ਹੀ ਮੈਂ ਕਹਿ ਚੁੱਕਿਆ ਵੀ ਤੁਹਾਨੂੰ ਸਮਝ ਆਉਣਾ ਚਾਹੀਦਾ, ਜਿਵੇਂ ਮਰਜ਼ੀ ਕਰੋ। ਠੀਕ ਹੈ ਜੀ। ਇਹਦਾ ਹੁਣ ਪਤਾ ਲੱਗ ਗਿਆ ਜੀ, ਨਾਮ ਦਾ ਪਤਾ ਲੱਗ ਗਿਆ, ਆਕਾਰ ਦਾ ਪਤਾ ਲੱਗ ਗਿਆ, ਉਹਨੂੰ ਆਪਾਂ ਉਲਟਾਇਆ ਹੈਗਾ। ਸੇਮ ਹੀ ਹੈ ਵੀ ਜਿਹੜਾ ਬਿਗ ਬਾਡੀ ਹੈ, ਆਹ ਇਹਦਾ ਤਿੰਨ ਗੁਣਾ ਹੋਣਾ ਚਾਹੀਦਾ, ਉਹਨੂੰ ਉਲਟਾ ਤਾ ਆਪਾਂ ਨੇ। ਠੀਕ ਹੈ ਜੀ। ਹੁਣ ਇਹ ਕਿੱਥੇ ਬਣੂਗਾ? ਮਾਰਕੀਟ ਨੀਚੇ ਆ ਰਹੀ ਹੈ ਜੀ, ਇਨਵਰਟਡ ਹੈਮਰ ਬਣ ਗਿਆ। ਕੰਮ ਹੈਮਰ ਦੇ ਵਾਂਗੂ ਸੇਮ ਕਰੂਗਾ ਜੀ, ਕੰਮ ਇਹਦਾ ਹੈਮਰ ਦੇ ਵਾਂਗੂ ਬਿਲਕੁਲ ਸੇਮ ਹੈ। ਠੀਕ ਹੈ ਜੀ। ਮਾਰਕੀਟ ਨੀਚੇ ਆ ਰਹੀ ਹੈ, ਇਨਵਰਟਡ ਹੈਮਰ ਬਣ ਗਿਆ, ਆਪਾਂ ਨੂੰ ਸੰਕੇਤ ਮਿਲ ਗਿਆ ਵੀ ਮਾਰਕੀਟ ਹੁਣ ਰਿਵਰਸ ਕਰੂਗੀ। ਮਾਰਕੀਟ ਜੇ ਨੀਚੇ ਆ ਰਹੀ ਹੈ ਤਾਂ ਰਿਵਰਸ ਉੱਪਰ ਨੂੰ ਕਰੂਗੀ। ਇਹ ਆਪਾਂ ਨੂੰ ਇੱਕ ਸੰਕੇਤ ਮਿਲ ਦਿੰਦਾ ਜੀ ਇਨਵਰਟਡ ਹੈਮਰ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਮਾਰਕੀਟ ਉੱਪਰ ਜਾਏਗੀ। ਸੇਮ ਸਾਰਾ ਕੰਮ ਹੈ ਹੈਮਰ ਦੇ ਵਾਂਗੂ, ਪਰ ਜੇ ਆਪਾਂ ਇਹ ਨਾ ਕਰਾਉਂਦੇ ਤਾਂ ਤੁਹਾਨੂੰ ਲੱਗਦਾ ਵੀ ਯਾਰ ਇਹ ਹੈਮਰ ਤਾਂ ਬਣਿਆ ਨਹੀਂ, ਵੀ ਕੀ ਹੈ, ਤਾਂ ਇਹ ਇਨਵਰਟਡ ਹੈਮਰ ਹੈ। ਕੰਮ ਸੇਮ ਹੈ, ਬਣੂਗਾ ਵੀ ਨੀਚੇ। ਇਹ ਇਹ ਲਿਖ ਲਓ ਪੰਜਾਬੀ 'ਚ ਚਾਹੇ ਵੀ ਇਹ ਇਹ ਮਾਰਕੀਟ ਦੇ ਨੀਚੇ ਬਣਦਾ ਹੈ, ਇਹ ਚਾਰਟ ਵਿੱਚ ਨੀਚੇ ਬਣਦਾ ਹੈ ਜੀ, ਐਵੇਂ ਲੈ ਲਓ ਚਾਹੇ। ਦੋ ਤਿੰਨ ਪੁਆਇੰਟ ਬਣਾ ਲਿਆ ਕਰੋ ਹਰੇਕ ਕੈਂਡਲ ਦੇ, ਹਰੇਕ ਕੈਂਡਲ ਦੇ ਮਤਲਬ ਬੋਡੀ ਤੋਂ ਬਿੱਗ ਤਿੰਨ ਗੁਣਾ ਹੋਣੀ ਚਾਹੀਦੀ ਹੈ, ਇਹ ਪੁਆਇੰਟ ਬਣ ਗਿਆ। ਠੀਕ ਹੈ। ਜੇ ਹੈਮਰ ਬਣ ਗਿਆ ਮਤਲਬ ਮਾਰਕੀਟ ਨੂੰ ਇਹ ਉੱਪਰ ਲੈ ਜਾਂਦਾਗਾ। ਇਨਵਰਟਡ ਹੈਮਰ ਇਹ ਕੀ ਹੈ? ਇਹ ਮਾਰਕੀਟ ਦੇ ਇਹ ਚਾਰਟ ਦੇ ਵਿੱਚ ਨੀਚੇ ਬਣਦਾਗਾ। ਇਹ ਜੇ ਤਿੰਨ ਚਾਰ ਪੁਆਇੰਟ ਆਪਦੇ ਲਿਖ ਲਿਆ ਕਰੋ ਹਰੇਕ ਕੈਂਡਲ ਬਾਰੇ।
ਨੀਚੇ ਵਾਲੇ 'ਚ ਇੱਕ ਇੱਕ ਡੱਬੇ
ਇਹ ਤਾਂ ਇਹ ਵੀ ਕੈਂਡਲਾਂ ਨੇ, ਇਹ ਤਾਂ ਮੈਂ ਵੈਸੇ ਡੱਬੇ ਬਣਾਤੇ ਜੀ। ਇਹ ਤਾਂ ਇਹ ਵੀ ਕੈਂਡਲਾਂ ਨੇ, ਵੱਡੀਆਂ ਛੋਟੀਆਂ ਕੈਂਡਲਾਂ ਨੇ, ਇਹ ਤਾਂ ਵੈਸੇ ਬਣਾਤੇ ਮੈਂ। ਇਹ ਜ਼ਰੂਰੀ ਨਹੀਂ ਵੀ ਡੱਬੇ ਨਹੀਂ ਬਣਨਗੇ, ਇਹ ਇਹ ਕੈਂਡਲਾਂ ਨੇ।
ਸਰ, ਇਹ ਰੈੱਡ ਜਾਂ
ਹਾਂ, ਇਹ ਰੈੱਡ ਹੀ ਬਣਨਗੇ ਜੀ ਜਦੋਂ ਮਾਰਕੀਟ ਨੀਚੇ ਆ ਰਹੀ ਹੈ। ਦਿਮਾਗ 'ਚ ਬਿਠਾ ਕੇ ਰੱਖੋ, ਵਿੱਚ ਕੋਈ ਵੀ ਦੇਖੋ, ਮੈਂ ਇੱਥੇ ਦਿਖਾ ਦੇਣਾ, ਆ ਮਾਰਕੀਟ ਨੀਚੇ ਆਈ ਹੈ ਜੀ। ਦੇਖੋ, ਆਹ ਕੀ ਨੇ ਕੈਂਡਲਾਂ? ਰੈੱਡ ਨੇ ਨਾ, ਤਾਂ ਨੀਚੇ ਆਊ ਤਾਂ ਰੈੱਡ। ਉਰੇ ਉੱਪਰ ਵਾਲਾ ਵਿਊ ਦੇਖ ਲਓ ਕਿਤੇ ਵੀ, ਮਤਲਬ ਇੱਥੋਂ ਰੈੱਡ ਵਿੱਚ ਗ੍ਰੀਨ ਬਣ ਸਕਦੀਆਂ ਨੇ। ਜਦੋਂ ਤਿੰਨ ਮਾਰਕੀਟ ਦੇ ਤਿੰਨ ਭਾਗ ਹੁੰਦੇ ਨੇ ਜੀ। ਮਾਰਕੀਟ ਉੱਪਰ ਜਾ ਰਹੀ ਹੈ ਤਾਂ ਗ੍ਰੀਨ ਕੈਂਡਲਾਂ ਬਣਨਗੀਆਂ, ਜਦੋਂ ਮਾਰਕੀਟ ਨੀਚੇ ਆ ਰਹੀ ਹੈ ਤਾਂ ਰੈੱਡ ਕੈਂਡਲਾਂ ਬਣਨਗੀਆਂ। ਇੱਕ ਮਾਰਕੀਟ ਸਾਈਡਵੇਜ਼ ਹੋ ਜਾਂਦੀ ਹੈ। ਸਾਈਡਵੇਜ਼ ਦਾ ਮਤਲਬ ਹੈ ਨਾ ਉਹ ਨੀਚੇ ਜਾਂਦੀ ਹੈ, ਨਾ ਉਹ ਉੱਪਰ ਜਾਂਦੀ ਹੈ, ਉਹ ਸਾਈਡਵੇਜ਼ ਹੋ ਜਾਂਦੀ ਹੈ। ਉੱਥੇ ਆਪਾਂ ਟਰੇਡ ਕਦੇ ਵੀ ਨਹੀਂ ਕਰਨੀ ਜਿੱਥੇ ਸਾਈਡਵੇਜ਼ ਹੋਵੇ, ਕਦੇ ਵੀ ਐਂਟਰੀ ਨਹੀਂ ਲੈਣੀ, ਕਿ ਉੱਥੇ ਆਪਾਂ ਨੂੰ ਕੋਈ ਕਨਫਰਮੇਸ਼ਨ ਨਹੀਂ ਵੀ ਲਾਸ ਹੋਊ, ਪ੍ਰੋਫਿਟ ਹੋਊ। ਨਾ ਆਪਾਂ ਲਾਸ ਵਾਲੇ ਦੀ ਐਂਟਰੀ ਬਣਾ ਸਕਦੇ ਹਾਂ, ਪੁੱਟ ਦੀ ਬਣਾ ਸਕਦੇ ਹਾਂ, ਨਾ ਕਾਲ ਦੀ ਬਣਾ ਸਕਦੇ ਹਾਂ, ਬਣਾ ਹੀ ਨਹੀਂ ਸਕਦੇ ਆਪਾਂ। ਆਪਾਂ ਨੇ ਤੁਹਾਨੂੰ ਮਨਾ ਹੀ ਕਰਤਾ ਵੀ ਜਿੱਥੇ ਮਾਰਕੀਟ, ਕਿਉਂਕਿ ਅੱਜ ਦਾ ਦੇਖੋ, ਆਹ ਦੇ ਆਹ ਚੀਜ਼ ਹੈ ਨਾ ਸਾਰੀ, ਇਹ ਸਾਈਡਵੇਜ਼ ਹੈ ਥੋੜ੍ਹਾ ਜਿਹਾ, ਦੇਖਣ ਨੂੰ ਐ ਲੱਗਦੀ ਹੈ। ਦੇਖੋ, ਉਰੋਂ ਤਾਂ ਮੈਂ ਤੁਹਾਨੂੰ ਕਹਿ ਤਾ ਵੀ ਇਹ ਨੀਚੇ ਆ ਰਹੀ ਹੈ ਜੀ, ਰੈੱਡ ਕੈਂਡਲਾਂ ਬਣੀਆਂ ਨੇ, ਪਰ ਉਰੋਂ ਨਾ ਉੱਪਰ ਹੈ ਨਾ ਨੀਚੇ ਹੈ, ਨਾ ਉੱਪਰ ਹੈ ਨਾ ਨੀਚੇ ਹੈ। ਇਹ ਇਹ ਭਾਗ ਕਿਹੜਾ ਮਾਰਕੀਟ ਦਾ? ਸਾਈਡਵੇਜ਼ ਹੈ। ਇਹ ਮਾਰਕੀਟ ਸਾਈਡਵੇਜ਼ ਹੈ ਜੀ, ਠੀਕ ਹੈ ਜੀ। ਮਾਰਕੀਟ ਉੱਪਰ ਜਾ ਰਹੀ ਹੈ, ਗ੍ਰੀਨ ਕੈਂਡਲਾਂ ਬਣਨਗੀਆਂ, ਮਾਰਕੀਟ ਨੀਚੇ ਆ ਰਹੀ ਹੈ, ਰੈੱਡ ਕੈਂਡਲਾਂ ਬਣਨਗੀਆਂ। ਜਦੋਂ ਸਾਈਡਵੇਜ਼ ਹੈ, ਵਿੱਚ ਗ੍ਰੀਨ ਬਣ ਗਈ, ਵਿੱਚ ਰੈੱਡ ਬਣ ਗਈ, ਪਤਾ ਹੀ ਨਹੀਂ ਲੱਗ ਰਿਹਾ ਆਪਾਂ ਨੂੰ, ਸੰਕੇਤ ਹੀ ਨਹੀਂ ਮਿਲ ਰਿਹਾ ਆਪਾਂ ਜਾਵਾਂਗੇ ਕਿੱਧਰ ਨੂੰ। ਇਸ ਲਈ ਆਪਾਂ ਨਹੀਂ ਜਾਵਾਂਗੇ, ਟਰੇਡ ਹੀ ਨਹੀਂ ਕਰਾਂਗੇ ਆਪਾਂ ਸੈਟਅਪ ਦੀ। ਜਿੰਨਾ ਚਿਰ ਕੋਈ ਸੈਟਅਪ ਨਹੀਂ ਬਣਦਾ, ਉਨਾ ਚਿਰ ਆਪਾਂ ਐਂਟਰੀ ਨਹੀਂ ਲੈਣੀ। ਜਦੋਂ ਹੀ ਕੋਈ ਸੈਟਅਪ ਬਣੂਗਾ ਤਾਂ ਹੀ ਆਪਾਂ ਐਂਟਰੀ ਲੈਣੀ ਆ। ਸੈਟਅਪ ਕਿਵੇਂ ਬਣੂਗਾ? ਜਦੋਂ ਆਪਾਂ ਇਹ ਕੋਰਸ ਪੂਰਾ ਕਰਾਂਗੇ, ਜਦੋਂ ਆਪਾਂ ਨੂੰ ਬਹੁਤ ਚੀਜ਼ਾਂ ਆਪਣੇ ਲਈ ਇਕੱਠੀਆਂ ਹੋ ਗਈਆਂ। ਕੋਈ ਵੀ ਚੀਜ਼ ਕਰਨੀ ਹੈ, ਸਪੋਜ਼ ਕਰੋ ਆਪਾਂ ਘਰ ਬਣਾਉਣਾ, ਸਪੋਜ਼ ਕਰੋ ਆਪਾਂ ਕੋਈ ਪੁਲ ਬਣਾਉਣਾ, ਕੋਈ ਬਿਲਡਿੰਗ ਬਣਾਉਣੀ ਹੈ, ਕੋਈ ਸੜਕ ਬਣਾਉਣੀ ਹੈ, ਤਾਂ ਜਿਹੜਾ ਉਹਨੂੰ ਬਣਾਉਣ ਵਾਲਾ ਹੁੰਦਾ ਆਰਕੀਟੈਕਟ ਜਾਂ ਮਤਲਬ ਕੋਈ ਵੀ ਠੇਕੇਦਾਰ, ਉਹ ਸਾਰੇ ਸਮਾਨ ਨੂੰ ਇਕੱਠਾ ਕਰਦਾ ਇਕੱਠਾ ਕਰਦਾ। ਜਦੋਂ ਉਹਦੇ ਲਈ ਪੂਰਾ ਸਮਾਨ ਹੁੰਦਾ, ਉਦੋਂ ਹੀ ਕੋਈ ਚੀਜ਼ ਦਾ ਮਤਲਬ ਨਿਰਮਾਣ ਸ਼ੁਰੂ ਕਰਦਾ ਉਹ, ਠੀਕ ਹੈ। ਆਪਣੇ ਕੋਲੇ ਆਪਾਂ ਚੱਲ ਇੱਥੋਂ ਚੱਲੇ ਹੋਏ ਹਾਂ ਵੀ ਆਪਾਂ ਨੂੰ ਹਜੇ ਕੁਝ ਨਹੀਂ ਪਤਾ share market ਕੀ ਹੈ, ਕਿਵੇਂ ਹੈ। ਇਹ ਬੇਸਿਕ ਅਸੀਂ ਸਿਖਾ ਰਹੇ ਹਾਂ। ਜਦੋਂ ਤੁਸੀਂ ਇਹ ਕੋਰਸ ਪੂਰਾ ਕਰ ਲਿਆ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਲਵੇ ਬਹੁਤ ਕੁਝ ਇਕੱਠਾ ਹੋ ਗਿਆ। ਇਕੱਠਾ ਤਾਂ ਹੋਊਗਾ ਜੇ ਆਪਾਂ ਮਿਹਨਤ ਕਰਾਂਗੇ। ਹੁਣ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਜੋ ਵੀ ਕਲਾਸ ਲੱਗਦੀ ਹੈ, ਉਹਦੀ ਪ੍ਰੈਕਟਿਸ ਘਰੇ ਜਾ ਕੇ ਕਰਨੀ ਹੀ ਕਰਨੀ ਹੈ। ਜੇ ਆਪਾਂ ਕੱਲ੍ਹ ਨੂੰ ਐਂ ਉੱਠ ਕੇ ਆ ਜਾਂਗੇ ਜੀ, ਤਾਂ ਆਪਾਂ ਨੂੰ ਪਿਛਲਾ ਵੀ ਨਹੀਂ ਪਤਾ ਲੱਗਣਾ। ਇੱਦਾਂ ਹੀ ਨਹੀਂ ਉੱਠ ਕੇ ਆਉਣਾ, ਇਹ ਨਾ ਹੋਵੇ ਕਿਤੇ ਉਦੋਂ ਹੀ ਆਪਾਂ ਨੂੰ ਡੈਰੀ ਦਾ ਪਤਾ ਲੱਗੇ ਵੀ ਭਾਈ ਪੌ ਬਾਰਾਂ ਵੱਜ ਗਏ, ਗਿਆਰਾਂ ਵੱਜ ਗਏ, ਆਪਾਂ ਜਾਣਾ, ਡੈਰੀ ਕਿੱਥੇ ਆ, ਪੈੱਨ ਕਿੱਥੇ ਆ। ਐਵੇਂ ਨਾ ਹੋਵੇ। ਅੱਜ ਰਾਤ ਸ਼ਾਮ ਨੂੰ ਲਾ ਲਓ, ਰਾਤ ਨੂੰ ਲਾ ਲਓ, ਘੰਟਾ ਡੇਢ ਘੰਟਾ ਲਾਉਣਾ ਆਪਾਂ ਨੇ। ਕੋਈ ਵੀ ਚੀਜ਼ ਹੈ, ਜਦੋਂ ਆਪਾਂ ਮਿਹਨਤ ਕਰਾਂਗੇ ਨਾ, ਉਹ ਰਾਹ ਦਊਗੀ। ਹੋ ਹੀ ਨਹੀਂ ਸਕਦਾ ਵੀ ਰਾਹ ਨਾ ਦੇਵੇ। ਕੋਈ ਵੀ ਚੀਜ਼ ਹੈ, ਕਿੰਨੀ ਮਰਜ਼ੀ ਟਫ ਹੈ, ਕਿੰਨੀ ਮਰਜ਼ੀ ਔਖੀ ਹੈ, ਜਦੋਂ ਆਪਾਂ ਉਹਨੂੰ ਟੁੱਟ ਕੇ ਪੈ ਗਏ। ਇੱਕ ਗੱਲ ਮੈਂ ਹੋਰ ਦੱਸਦਾ ਤੁਹਾਨੂੰ, ਜਿਹੜੀ ਚੀਜ਼ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹੁੰਦੀ ਹੈ, ਚਾਹੇ ਉਹ ਨੌਕਰੀ ਹੈ, ਚਾਹੇ ਜੋਬ ਹੈ ਜੋਬ ਹੈ, ਚਾਹੇ ਕੋਈ ਕੰਮ ਹੈ, ਚਾਹੇ ਮਿਊਜ਼ਿਕ ਸਿੱਖਣ ਲੱਗ ਜਾਓ, ਚਾਹੇ ਸੇਅਰ ਮਾਰਕਿਟ ਸਿੱਖਣ ਲੱਗ ਜਾਓ, ਇਹ ਚੀਜ਼ ਕੇਰਾਂ ਤੁਹਾਨੂੰ ਪਰਾਂ ਧੱਕੂਗੀ। ਕੋਈ ਵੀ ਚੀਜ਼, ਜੋ ਚੀਜ਼, ਇਹ ਸਾਡਾ ਤਜਰਬਾ ਹੈ, ਜੋ ਚੀਜ਼ ਆਪਾਂ ਨੂੰ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹੁੰਦੀ ਹੈ, ਉਹ ਚੀਜ਼ ਆਪਾਂ ਨੂੰ ਕਹੂਗੀ ਪਰਾਂ ਹਟ। ਠੀਕ ਹੈ ਜੀ? ਜਿਹੜਾ ਬੰਦਾ ਉਹਦੇ ਮਗਰ ਪੈ ਜਾਂਦਾ ਵੀ ਮੈਂ ਮੈਂ ਨਹੀਂ, ਮੈਂ ਤੈਨੂੰ ਪ੍ਰਾਪਤ ਕਰਕੇ ਹੀ ਹਟੂੰਗਾ, ਉਹ ਬੰਦਾ ਉਹਨੂੰ ਪਾ ਜਾਂਦਾ, ਉਹ ਫਿਰ ਉਹਨੂੰ ਰਾਹ ਦਿੰਦੀ ਹੈ ਉਹ ਚੀਜ਼, ਚਾਹੇ ਸਰਕਾਰੀ ਜੋਬ ਹੈ, ਚਾਹੇ ਪ੍ਰਾਈਵੇਟ ਬਿਜ਼ਨਸ ਹੈ, ਕੋਈ ਵੀ ਹੈ। ਕਿਉਂ ਉਹਨੂੰ ਬੰਦੇ ਦੀ ਪਹਿਚਾਣ ਹੋ ਜਾਂਦੀ ਹੈ ਵੀ ਯਾਰ ਇਹ ਬੰਦਾ ਤਾਂ ਮੇਰਾ ਖਹਿੜਾ ਹੀ ਨਹੀਂ ਛੱਡ ਰਿਹਾ। ਉਹ ਇਹ ਇਹ ਵੀ ਇੱਕ ਪਰਮਾਤਮਾ ਵਾਂਗੂ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਆਪਾਂ ਨੂੰ ਚੇਂਜ ਕਰਨਾ ਚਾਹੁੰਦੀਆਂ ਨੇ, ਚੰਗੀਆਂ ਚੀਜ਼ਾਂ, ਠੀਕ ਹੈ। ਬਿਜ਼ਨਸ ਹੋ ਗਿਆ, ਸਰਕਾਰੀ ਜੋਬ ਹੋ ਗਈ, ਪ੍ਰਾਈਵੇਟ ਆਪਣਾ ਕੋਈ ਕੰਮ ਹੋ ਗਿਆ, ਹੋਰ ਚੀਜ਼ ਹੋ ਗਈ, ਮਿਊਜ਼ਿਕ ਕਿਸੇ ਨੂੰ ਚੇਂਜ ਕਰਨਾ ਚਾਹੁੰਦੀ ਆ, ਕਿੱਥੋਂ ਦੀ ਕਿੱਥੋਂ ਬੰਦਾ ਪਹੁੰਚ ਜਾਂਦਾ ਉਹਦੇ ਜ਼ਰੀਏ। ਪਰ ਉਹ ਚੀਜ਼ ਨੇ ਪਹਿਲਾਂ ਉਸ ਬੰਦੇ ਨੂੰ ਪੂਰਾ ਤ ਪਰਾਂ ਹਟਾਇਆ ਹੋਊਗਾ, ਉੱਥੇ ਉਹੀ ਪਹੁੰਚਦਾ ਜਿਹੜੇ ਨੇ ਉਹਦੇ ਪਿੱਛੇ ਪੈ ਗਿਆ। ਹੁਣ ਆਪਣੇ ਇਹਦੇ ਪਿੱਛੇ ਪੈਣਾ, ਸਿੱਖਣਾ, ਇਹਨੂੰ ਕਰਨਾ, ਮਨ ਅੱਕੂਗਾ ਕਿ ਜਿਵੇਂ ਕੱਲ੍ਹ ਸਰ ਉਹ ਭਦੌੜ ਵਾਲੇ ਆਏ, ਉਹਨਾਂ ਨੇ ਆਪਦੇ ਲੈਕਚਰ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਸਭ ਤੋਂ ਬੋਰਿੰਗ ਇਹ ਕੰਮ ਹੈ। ਬੋਰਿੰਗ ਕੀ ਹੈ? ਆਪਾਂ ਨੂੰ ਬੈਠਣਾ, ਆਪਣੇ ਬੈਠਣਾ ਮਾਰ।